ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਅੱਜ ਮੇਰੇ ਵੱਲੋਂ, Mona Dhillon Cooking Vlogs ਵੱਲੋਂ ਖਾਲਸਾ ਸਾਜਨਾ ਦਿਵਸ ਦੀਆਂ, ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਇਸੇ ਲਈ ਅੱਜ ਦੇ ਖਾਸ ਦਿਨ ਤੇ ਮੈਂ ਬਣਾਈ ਆ ਬੂੰਦੀ। ਬੂੰਦੀ ਬਹੁਤ ਟੇਸਟੀ ਹੁੰਦੀ ਆ, ਵੈਸੇ ਵੀ ਬਹੁਤ ਟੇਸਟੀ ਲੱਗਦੀ ਸਾਰਿਆਂ ਨੂੰ। ਤੇ ਇਹ ਦੇਖੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਤੇ ਇਹਦੇ ਪਿੱਛੇ ਇੱਕ ਕਹਾਣੀ ਵੀ ਆ, ਉਹ ਮੈਂ ਤੁਹਾਨੂੰ ਬਾਅਦ ਵਿੱਚ ਵੀਡੀਓ 'ਚ ਦੱਸਦੀ ਆ ਕਿਉਂਕਿ ਕਿਉਂ ਬੂੰਦੀ ਬਣਾਈ ਆ। ਹੋਰ ਵੀ ਕੋਈ ਮਠਿਆਈ ਬਣਾ ਸਕਦੇ ਸੀ, ਪਰ ਬੂੰਦੀ ਬਣਾਈ ਆ ਮੈਂ ਤੇ ਬਹੁਤ ਸਵਾਦ ਬਣੀ ਆ। ਤੇ ਆਜੋ ਫਿਰ ਆਪਾਂ ਵੀਡੀਓ 'ਚ ਦੇਖੀਏ ਇਹਨੂੰ ਕਿੱਦਾਂ ਬਣਾਇਆ ਆ। ਬਹੁਤ ਵਧੀਆ ਬਣ ਕੇ ਤਿਆਰ। ਗੱਲ ਮੈਂ ਬੂੰਦੀ ਬਾਰੇ ਹੋਰ ਦੱਸਣਾ ਚਾਹੁੰਦੀ ਆ, ਬਹੁਤ ਰੌਚਕ ਤੇ ਬਹੁਤ ਵਧੀਆ ਗੱਲ ਆ। ਬੂੰਦੀ ਦੀ ਇੱਥੇ ਬਹੁਤ ਜ਼ਿਆਦਾ ਮਹੱਤਤਾ ਹੈ ਜਿੱਥੇ ਅਸੀਂ ਰਹਿੰਦੇ ਆ। ਇੱਥੇ ਇੱਕ ਸਮੇਂ ਦੇ ਵਿੱਚ ਬੂੰਦੀ ਬਹੁਤ ਜ਼ਿਆਦਾ ਬਣਦੀ ਸੀ, ਜਿਹੜੀ ਸਾਰੇ ਸਪਲਾਈ ਹੁੰਦੀ ਸੀ, ਤੇ ਇੱਥੋਂ ਨਾਲ ਦੀ ਜਿਹੜੀ ਸਵਾਦ ਬੂੰਦੀ ਕਿਤੇ ਵੀ ਨਹੀਂ ਸੀ ਹੁੰਦੀ। ਇਹਨੂੰ ਬਹੁਤ ਸ਼ੌਂਕ ਨਾਲ ਖਾਧਾ ਜਾਂਦਾ ਸੀ ਕਿਉਂਕਿ ਦਰਿਆ ਦੇ ਪਾਣੀ ਨਾਲ ਬਣਾਈ ਜਾਂਦੀ ਸੀ ਜਿੱਥੇ ਅਸੀਂ ਰਹਿੰਦੇ ਹਾਂ। ਹੁਣ ਤੁਸੀਂ ਇਹ ਦੱਸੋ ਕਮੈਂਟਾਂ ਦੇ ਵਿੱਚ ਵੀ ਅਸੀਂ ਕਿੱਥੇ ਰਹਿੰਦੇ ਹਾਂ ਤੇ ਕਿੱਥੇ ਬੂੰਦੀ ਬਣਾਈ ਜਾਂਦੀ ਆ। ਇੱਥੋਂ ਦੀ ਬੂੰਦੀ ਸੰਸਾਰ ਦੇ ਵਿੱਚ ਪ੍ਰਸਿੱਧ ਸੀ ਤੇ ਤੁਸੀਂ ਮੈਨੂੰ ਜ਼ਰੂਰ ਦੱਸਣਾ ਆ। ਠੀਕ ਹੈ ਜੀ, ਓਕੇ ਜੀ। ਸਾਰਿਆਂ ਨੂੰ ਫੇਰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਬੂੰਦੀ ਬਣਾਉਣ ਵਾਸਤੇ ਮੈਂ ਵੇਸਣ ਲਿਆ ਆ ਤੇ ਖੰਡ ਲਈ ਆ। ਇਹ ਤੁਸੀਂ ਇੱਕੋ ਜਿਹੀ ਮਾਤਰਾ 'ਚ ਲੈਣੀ ਆ। ਇਹ ਮੈਂ ਤਿੰਨ ਤਿੰਨ ਸੌ ਗ੍ਰਾਮ ਲਏ ਆ, ਤਿੰਨ ਸੌ ਗ੍ਰਾਮ ਹੀ ਵੇਸਣ ਤੇ ਤਿੰਨ ਸੌ ਗ੍ਰਾਮ ਹੀ ਖੰਡ। ਵੇਸਣ ਨੂੰ ਮੈਂ ਛਾਣ ਲਿਆ ਆ, ਇਹਨੂੰ ਹਮੇਸ਼ਾ ਛਾਣ ਕੇ ਲੈਣਾ ਆ। ਇਹਨੂੰ ਇੱਕ ਬੋਲ ਦੇ ਵਿੱਚ ਮੈਂ ਕੱਢ ਲਿਆ ਵੇਸਣ ਨੂੰ। ਹੁਣ ਆਪਾਂ ਇਹਦਾ ਬੈਟਰ ਬਣਾਵਾਂਗੇ। ਇਹਦਾ ਬੈਟਰ ਨਾ ਤਾਂ ਜ਼ਿਆਦਾ ਪਤਲਾ ਹੋਣਾ ਚਾਹੀਦਾ ਤੇ ਨਾ ਜ਼ਿਆਦਾ ਗਾੜਾ ਹੋਣਾ ਚਾਹੀਦਾ ਵਾ। ਬੈਟਰ ਦੀ ਜੇ ਕੰਸਿਸਟੈਂਸੀ ਪੂਰੀ ਸਹੀ ਹੋਊਗੀ ਤੇ ਆਪਣੀ ਜਿਹੜੀ ਬੂੰਦੀ ਬਹੁਤ ਵਧੀਆ ਨਿਕਲੂਗੀ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਬੈਟਰ ਬਣਾ ਲੈਣਾ ਆ। ਬੂੰਦੀ ਬਣਾਉਣਾ ਬਹੁਤ ਮੁਸ਼ਕਲ ਲੱਗਦਾ ਦੇਖ ਕੇ, ਬਟ ਇਹ ਜੇ ਮਿੰਤੀ ਗਿਣਤੀ ਸਾਰਾ ਕੁਛ ਸਹੀ ਰੱਖੀਏ ਤਾਂ ਬਹੁਤ ਜਲਦੀ ਬਣ ਜਾਂਦੀ ਹੈ, ਬਹੁਤ ਵਧੀਆ ਬਣ ਜਾਂਦੀ ਹੈ। ਮੀਨਸ ਇਹਨੂੰ ਜਦੋਂ ਆਪਾਂ ਬੈਟਰ ਬਣਾਉਣਾ, ਇਹਦਾ ਬਿਲਕੁਲ ਵਿੱਚ ਲੰਪਸ ਨਹੀਂ ਹੋਣੇ ਚਾਹੀਦੇ, ਤਾਂ ਕਰਕੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾਉਣਾ। ਜੇ ਇੱਕੋ ਵਾਰੀ ਆਪਾਂ ਜ਼ਿਆਦਾ ਪਾਣੀ ਪਾ ਦਾਂਗੇ ਤਾਂ ਇਹਦੇ ਵਿੱਚ ਗੰਢਾਂ ਜਿਹੀਆਂ ਬੱਝ ਜਾਂਦੀਆਂ, ਫਿਰ ਉਹ ਛੇਤੀ ਖੁਰਦੀਆਂ ਨਹੀਂ ਆ। ਇਹਨੂੰ ਆਪਾਂ ਤਿੰਨ ਚਾਰ ਮਿੰਟ ਲਈ ਫੈਂਟ ਲੈਣਾ ਚੰਗੀ ਤਰ੍ਹਾਂ, ਤਾਂ ਕਿ ਇਹ ਥੋੜ੍ਹਾ ਫਲੱਫੀ ਹੋ ਜੇ, ਥੋੜ੍ਹੀ ਹਵਾ ਭਰ ਜੇ ਇਹਦੇ ਵਿੱਚ। ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਕਲਰ ਪਾਵਾਂਗੀ। ਇਹ ਜਰਦੇ ਵਾਲਾ ਕਲਰ ਆ, ਪੀਲੇ ਰੰਗ ਦਾ, ਚੌਲਾਂ ਵਾਲਾ। ਇਹ ਫੂਡ ਕਲਰ ਆ, ਇਹਦਾ ਕੋਈ ਨੁਕਸਾਨ ਨਹੀਂ ਹੈਗਾ ਅਤੇ ਦੇਖਣ ਨੂੰ ਬਹੁਤ ਸੋਹਣੀ ਲੱਗਦੀ ਹੈ ਜੇ ਥੋੜ੍ਹਾ ਕਲਰ ਪਾ ਲਈਏ।
ਦੇਖੋ ਕੰਸਿਸਟੈਂਸੀ ਅਜੇ ਵੀ ਇਹ ਥੋੜ੍ਹੀ ਗਾੜ੍ਹੀ ਲੱਗ ਰਹੀ ਹੈ, ਬਾਅਦ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਹੋਰ ਪਾਵਾਂਗੇ। ਬੈਟਰ ਨੂੰ ਮੈਂ ਢੱਕ ਕੇ ਸਾਈਡ 'ਤੇ ਰੱਖ ਦਿੱਤਾ ਹੈ ਪੰਜ ਸੱਤ ਮਿੰਟ ਵਾਸਤੇ। ਇੱਧਰ ਆਪਾਂ ਚਾਸ਼ਨੀ ਤਿਆਰ ਕਰ ਲੈਂਦੇ ਹਾਂ। ਤਿੰਨ ਸੌ ਗ੍ਰਾਮ ਜਿਹੜੀ ਖੰਡ ਲਈ ਸੀ ਉਹ ਮੈਂ ਪਾ ਦਿੱਤੀ ਹੈ ਇੱਕ ਪਤੀਲੇ ਦੇ ਵਿੱਚ। ਜਿੰਨੀ ਆਪਾਂ ਖੰਡ ਲੈਣੀ ਉਸ ਤੋਂ ਅੱਧਾ ਆਪਾਂ ਪਾਣੀ ਪਾਉਣਾ ਆ। ਇੱਥੇ ਮੈਂ ਡੇਢ ਸੌ ਐਮ ਐਲ ਪਾਣੀ ਪਾਇਆ ਆ। ਇੱਥੇ ਸਭ ਤੋਂ ਵੱਡੀ ਗੱਲ ਇਹ ਆ ਵੀ ਤੁਸੀਂ ਜਿਹੜਾ ਪਾਣੀ ਅਤੇ ਖੰਡ ਦੀ ਮਾਤਰਾ ਬਿਲਕੁਲ ਸਹੀ ਹੋਣੀ ਚਾਹੀਦੀ ਹੈ, ਫੇਰ ਹੀ ਤੁਹਾਡੀ ਜਿਹੜੀ ਬੂੰਦੀ ਬਹੁਤ ਵਧੀਆ ਬਣੂਗੀ। ਖੰਡ ਹੁਣ ਰਿੱਝ ਰਹੀ ਹੈ ਚਾਹਣੀ ਆਪਣੀ, ਅਤੇ ਆਲੇ ਦੁਆਲੇ ਥੋੜ੍ਹੀ ਜਿਹੀ ਝੱਗ ਜਿਹੀ ਆ ਗਈ ਸੀ, ਉਹ ਮੈਂ ਲਾਹ ਦਿੱਤੀ ਆ। ਅਤੇ ਦੇਖੋ ਕਿੰਨੀ ਸਾਫ਼ ਹੋ ਗਈ ਆ। ਇਹ ਆਪਣੀ ਬਣ ਕੇ ਤਿਆਰ ਆ। ਇਹ ਆਪਾਂ ਕੋਈ ਇੱਕ ਤਾਰ ਦੀ ਜਾਂ ਦੋ ਤਾਰ ਦੀ ਨਹੀਂ ਬਣਾਉਣੀ, ਇੱਕ ਚਿਪਚਿਪੀ ਜਿਹੀ ਹੋਣੀ ਚਾਹੀਦੀ ਹੈ ਬਸ। ਅਤੇ ਆਪਾਂ ਜ਼ਿਆਦਾ ਰਝਾਉਣੀ ਨਹੀਂ, ਇਹਨੂੰ ਬੰਦ ਕਰ ਦਿੱਤਾ ਆ, ਸਾਈਡ 'ਤੇ ਰੱਖਤਾ। ਹੁਣ ਆਪਾਂ ਬੈਟਰ ਦੇਖ ਲੈਂਦੇ ਹਾਂ। ਬੈਟਰ ਨੂੰ ਆਪਾਂ ਫੇਰ ਥੋੜ੍ਹਾ ਜਿਹਾ ਫੈਂਟ ਲੈਣਾ ਆ। ਇਹ ਗਾੜ੍ਹਾ ਲੱਗ ਰਿਹਾ ਆ, ਥੋੜ੍ਹਾ ਜਿਹਾ ਇਹ 'ਚ ਪਾਣੀ ਪਾਵਾਂਗੇ, ਕਿਉਂਕਿ ਜੇ ਗਾੜ੍ਹਾ ਹੋਊਗਾ ਤਾਂ ਇਹਨੇ ਝਾਰਨੇ ਦੇ ਵਿੱਚੋਂ ਡਿੱਗਣਾ ਨਹੀਂ ਆ ਜਲਦੀ, ਅਤੇ ਫਿਰ ਇਹਦੀਆਂ ਲੰਬੇ ਲੰਬੇ ਪੂਛਾਂ ਜਿਹੀਆਂ ਬਣ ਜਾਂਦੀਆਂ ਆ। ਜੇ ਪਤਲਾ ਹੋਊਗਾ ਤਾਂ ਇੱਕਦਮ ਡਿੱਗਦਾ ਆ। ਇਹਦੇ ਵਾਸਤੇ ਪੂਰਾ ਸਵਾ ਦੋ ਕੱਪ ਪਾਣੀ ਲੱਗਾ ਆ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਮਿੱਠਾ ਸੋਡਾ ਪਾਵਾਂਗੇ, ਇਹਦੇ ਨਾਲ ਪੋਲੀ ਬਣਦੀ ਹੈ ਬੂੰਦੀ ਥੋੜ੍ਹੀ ਜਿਹੀ। ਬਿਲਕੁਲ ਥੋੜ੍ਹਾ ਇੱਕ ਪਿੰਚ ਹੀ ਪਾਉਣਾ ਆ। ਅਤੇ ਫਿਰ ਇਹਨੂੰ ਥੋੜ੍ਹਾ ਜਿਹਾ ਫੈਂਟ ਲਾਂਗੇ ਇੱਕ ਮਿੰਟ ਵਾਸਤੇ। ਬੈਟਰ ਨੂੰ ਆਪਾਂ ਪੂਰਾ ਤਿਆਰ ਕਰਕੇ ਫੇਰ ਹੀ ਪੂਰਾ ਜਿਹਦਾ ਕੰਸਿਸਟੈਂਸੀ ਪੂਰੀ ਸਹੀ ਹੋਣੀ ਚਾਹੀਦੀ ਹੈ। ਦੇਖੋ ਇਹ ਥੋੜ੍ਹਾ ਪਤਲਾ ਹੋ ਗਿਆ ਆ, ਹੁਣ ਠੀਕ ਆ। ਨਾ ਜ਼ਿਆਦਾ ਪਤਲਾ ਆ ਅਤੇ ਨਾ ਜ਼ਿਆਦਾ ਗਾੜ੍ਹਾ ਆ। ਕੜਛੀ ਦੇ ਨਾਲ ਆਪਾਂ ਦੇਖ ਲੈਂਦੇ ਇੱਕ ਵਾਰੀ, ਇਸ ਤਰ੍ਹਾਂ ਫਲੋਇੰਗ ਕੰਸਿਸਟੈਂਸੀ ਚਾਹੀਦੀ ਇਹਦੀ। ਥੋੜ੍ਹਾ ਜਿਹਾ ਮੈਨੂੰ ਹੋਰ ਲੱਗ ਰਿਹਾ ਸੀ ਅਜੇ ਗਾੜ੍ਹਾ, ਥੋੜ੍ਹਾ ਜਿਹਾ ਪਾਣੀ ਮੈਂ ਹੋਰ ਪਾ ਦਿੱਤਾ ਆ। ਪੂਰਾ ਇਹਦੇ ਵਿੱਚ ਪਾਣੀ ਜਿਹੜਾ ਸਵਾ ਦੋ ਕੱਪ ਲੱਗਾ ਆ। ਇੱਧਰ ਮੈਂ ਘਿਓ ਗਰਮ ਕਰ ਲਿਆ ਆ। ਘਿਓ ਮੈਂ ਡਾਲਡਾ ਲਿਆ, ਤੁਸੀਂ ਦੇਸੀ ਵੀ ਲੈ ਸਕਦੇ ਹੋ, ਤੇਲ ਦੇ ਵਿੱਚ ਵੀ ਕੱਢ ਸਕਦੇ ਹੋ, ਪਰ ਘਿਓ 'ਚ ਜ਼ਿਆਦਾ ਵਧੀਆ ਲੱਗਦੀ ਹੈ। ਝਾਰਨਾ ਆਪਾਂ ਉੱਪਰ ਰੱਖ ਕੇ ਉੱਪਰ ਇੱਕ ਕੜਛੀ ਬੈਟਰ ਪਾਉਣਾ ਆ। ਤੇਲ ਜਿਹੜਾ ਆ ਆਪਣਾ ਪੂਰਾ ਗਰਮ ਹੋਣਾ ਚਾਹੀਦਾ ਆ। ਝਾਰਨੇ ਨੂੰ ਆਪਾਂ ਜ਼ਿਆਦਾ ਉੱਚਾ ਨਹੀਂ ਕਰਨਾ, ਫੇਰ ਹੀ ਬੂੰਦੀ ਜਿਹੜੀ ਸਹੀ ਤੇਲ ਦੇ ਵਿੱਚ ਡਿੱਗੂਗੀ। ਜੇ ਤੇਲ ਗਰਮ ਹੋਊਗਾ ਤਾਂ ਇੱਕਦਮ ਆਸੇ-ਪਾਸੇ ਬੂੰਦੀ ਜਿਹੜੀ ਖਿੰਡਰੀ ਜਾਂਦੀ ਆ, ਜੇ ਤੇਲ ਠੰਡਾ ਹੋਊਗਾ ਤਾਂ ਇੱਕੇ ਥਾਂ 'ਤੇ ਜੰਮ ਜਾਂਦੀ ਹੈ। ਇਸ ਲਈ ਤੇਲ ਪੂਰਾ ਗਰਮ ਹੋਣਾ ਚਾਹੀਦਾ, ਤੇਲ ਜਾਂ ਘਿਓ ਜਿਹਦੇ ਵਿੱਚ ਵੀ ਤੁਸੀਂ ਕੱਢਣੀ ਹੈ। ਇਹਨੂੰ ਆਪਾਂ ਹੌਲੀ ਹੌਲੀ ਹਿਲਾਵਾਂਗੇ। ਇਹਨੂੰ ਥੋੜ੍ਹੀ ਜਿਹੀ ਆਪਾਂ ਕ੍ਰਿਸਪ ਹੋਣ 'ਤੇ ਹੀ ਬਾਹਰ ਕੱਢਣਾ ਆ, ਕਿਉਂਕਿ ਇਹ ਬੂੰਦੀ ਆ। ਜੇ ਆਪਾਂ ਲੱਡੂ ਬਣਾਉਣੇ ਹੋਣ ਫਿਰ ਆਪਾਂ ਬੂੰਦੀ ਕ੍ਰਿਸਪ ਨਹੀਂ ਕਰਨੀ। ਇਹ ਇੱਕ ਦੋਵਾਂ ਦੇ ਵਿੱਚ ਅੰਤਰ ਆ ਬੜਾ ਵੱਡਾ। ਜੇ ਆਪਾਂ ਬੂੰਦੀ ਬਣਾਉਣੀ ਆ ਤਾਂ ਬੂੰਦੀ ਕ੍ਰਿਸਪ ਕਰਕੇ ਕੱਢਣੀ ਆ, ਜੇ ਲੱਡੂ ਬਣਾਉਣੇ ਆ ਤਾਂ ਉਸੇ ਵੇਲੇ ਕੱਢ ਲੈਣੀ ਆ, ਉਹਨੂੰ ਕ੍ਰਿਸਪ ਨਹੀਂ ਹੋਣ ਦੇਣਾ, ਫੇਰ ਹੀ ਉਹਦੀ ਬਾਈਂਡਿੰਗ ਹੋਣੀ ਆ। ਇਸ ਗੱਲ ਦਾ ਤੁਸੀਂ ਖਿਆਲ ਰੱਖਣਾ ਆ। ਬੂੰਦੀ ਆਪਣੀ ਦੇਖੋ ਕਿੰਨੀ ਸੋਹਣੀ ਬਣ ਕੇ ਤਿਆਰ ਹੋ ਗਈ ਆ, ਅਤੇ ਜਿਹੜੀ ਵਿੱਚ ਰਹਿ ਗਈ ਆ ਬਿਲਕੁਲ ਬਰੀਕ ਬਰੀਕ, ਉਹ ਆਪਾਂ ਚਾਹ ਪੋਣੀ ਨਾਲ ਕੱਢ ਦੇਵਾਂਗੇ ਤਾਂ ਕਿ ਇਹ ਵਿੱਚ ਸੜੇ ਨਾ ਅਤੇ ਫਿਰ ਬੂੰਦੀ ਦੇ ਵਿੱਚ ਉਹ ਭੈੜੀ ਲੱਗੂਗੀ।
ਹੁਣ ਆਪਾਂ ਦੂਜਾ ਪੂਰ ਇਸੇ ਤਰ੍ਹਾਂ ਪਾ ਦਿੰਨੇ ਆ। ਝਾਰਨਾ ਜਿਹੜਾ ਉਹਨੂੰ ਆਪਾਂ ਹਰ ਵਾਰੀ ਸਾਫ਼ ਕਰਨਾ ਆ ਤੇ ਪੂੰਝਣਾ ਆ, ਇਹ ਨਹੀਂ ਵੀ ਜਿਹੜਾ ਇੰਝ ਹੀ ਸਾਫ਼ ਕਰਕੇ ਆਪਾਂ ਦੁਬਾਰਾ ਪਾ ਦੇਣਾ ਬੈਚ। ਇੱਕ ਕੜਛੀ ਤੋਂ ਵੱਧ ਨਹੀਂ ਪਾਉਣਾ ਤੁਸੀਂ, ਜੇ ਜ਼ਿਆਦਾ ਪਾਓਗੇ ਤਾਂ ਉਹ ਬਿਲਕੁਲ ਥੱਲੇ ਜੰਮ ਸਕਦੀ ਆ। ਬੂੰਦੀ ਮੈਂ ਤਾਂ ਬਣਾਈ, ਉਹ ਤੁਹਾਨੂੰ ਮੈਂ ਦੱਸਦੀ ਹਾਂ ਸਟੋਰੀ। ਉੱਨੀ ਸੌ ਨੜਿਨਵੇਂ ਦੇ ਵਿੱਚ ਤਿੰਨ ਸੌ ਸਾਲਾਂ 'ਤੇ ਅਸੀਂ ਅਨੰਦਪੁਰ ਸਾਹਿਬ ਗਏ ਸੀਗੇ। ਜਦੋਂ ਵਾਪਸ ਆਉਂਦੇ ਸਮੇਂ ਤੇ ਛੋਟੀ ਬੇਟੀ ਜਦੋਂ ਦੋ ਤਿੰਨ ਸਾਲ ਦੀ ਸੀ, ਰਾਤ ਦਾ ਟਾਈਮ ਸੀ ਦੋ ਤਿੰਨ ਵਜੇ ਦਾ, ਤੇ ਉਹ ਜਿੱਦ ਕਰਨ ਲੱਗ ਪਈ ਕਿ ਬੂੰਦੀ ਖਾਣੀ ਆ। ਪਤਾ ਨਹੀਂ ਉਹਨੂੰ ਕਿੱਥੋਂ ਬੂੰਦੀ ਦਾ ਚੇਤਾ ਆ ਗਿਆ। ਅਸੀਂ ਆਖਿਆ ਵੀ ਸਾਰੇ ਲੰਗਰ ਲੱਗੇ ਆ, ਪਕੌੜੇ ਆ, ਸਭ ਕੁਛ ਆ, ਤੇ ਬੂੰਦੀ ਨਹੀਂ ਹੈਗੀ ਕਿਤੇ ਵੀ। ਤੇ ਅਸੀਂ ਸਾਰੇ ਦੇਖਿਆ ਪਰ ਗੱਲ ਨਹੀਂ ਬਣੀ। ਥੋੜ੍ਹਾ ਜਿਹਾ ਅੱਗੇ ਆਏ ਤੇ ਬੂੰਦੀ ਦੇ ਵੱਡੇ ਵੱਡੇ ਢੇਰ ਲੱਗੇ। ਮਹਾਰਾਜ ਨੇ ਫਰਿਆਦ ਸੁਣ ਲਈ ਤੇ ਉਹ ਵੀ ਖੁਸ਼ ਹੋ ਗਈ ਵੇਖ ਕੇ, ਤੇ ਨਾਲੇ ਉਹਨਾਂ ਨੇ ਸਾਨੂੰ ਖਵਾਈ ਤੇ ਨਾਲੇ ਸਾਨੂੰ ਉਹਨਾਂ ਨੇ ਲਿਫਾਫਾ ਭਰ ਕੇ ਦਿੱਤਾ। ਸੋ ਬੂੰਦੀ ਦੀ ਕਹਾਣੀ ਜਿਹੜੀ ਅੱਜ ਤੱਕ ਯਾਦ ਆ, ਤੇ ਉਸ ਕਰਕੇ ਮੈਂ ਅੱਜ ਬੂੰਦੀ ਬਣਾਈ ਆ ਉਸ ਯਾਦ ਨੂੰ ਤਾਜ਼ਾ ਕਰਨ ਲਈ। ਬੂੰਦੀ ਆਪਣੀ ਬਣ ਕੇ ਤਿਆਰ ਹੋ ਗਈ ਹੈ, ਬਹੁਤ ਵਧੀਆ ਗੋਲ ਗੋਲ ਬਣੀ ਹੈ, ਬਿਲਕੁਲ ਪੁੱਛਾਂ ਵਾਲੀ ਨਹੀਂ ਬਣੀ। ਤੇ ਇਹਦੇ ਵਿੱਚ ਆਪਾਂ ਮਗਜ਼ ਜਿਹੜੇ ਥੋੜ੍ਹੇ ਜਿਹੇ ਭੁੰਨ ਕੇ ਪਾਉਣੇ ਆ, ਮੀਡੀਅਮ ਫਲੇਮ 'ਤੇ ਭੁੰਨਣਾ ਆ। ਜਦੋਂ ਇਹ ਥੋੜ੍ਹੇ ਤਿੜਕਣ ਲੱਗ ਪੈਣ, ਬਸ ਉਦੋਂ ਹੀ ਆਪਾਂ ਪਲੇਟ ਦੇ ਵਿੱਚ ਕੱਢ ਲੈਣੇ ਆ। ਬਿਲਕੁਲ ਇਹਨਾਂ ਦਾ ਰੰਗ ਨਹੀਂ ਬਦਲਣ ਦੇਣਾ। ਇੱਧਰ ਆਪਣੀ ਚਾਹਣੀ ਜਿਹੜੀ ਉਹ ਠੰਡੀ ਹੋ ਗਈ ਸੀ, ਉਹਨੂੰ ਮੈਂ ਗਰਮ ਕਰ ਲਿਆ ਦੁਬਾਰਾ ਚੰਗੀ ਤਰ੍ਹਾਂ, ਤੇ ਉਹਦੇ ਵਿੱਚ ਆਪਾਂ ਬੂੰਦੀ ਸਾਰੀ ਪਾ ਦੇਵਾਂਗੇ। ਇੱਥੇ ਮੈਂ ਇਹ ਗੱਲ ਫੇਰ ਚ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਚਾਸ਼ਨੀ ਆ ਉਹਦਾ ਪੂਰਾ ਧਿਆਨ ਰੱਖਿਓ। ਖੰਡ ਤੇ ਪਾਣੀ ਦੀ ਮਿਕਦਾਰ ਜਿਹੜੀ ਆ ਪੂਰੀ ਵਧੀਆ ਹੋਣੀ ਚਾਹੀਦੀ ਆ, ਨਹੀਂ ਤੇ ਤੁਹਾਡੀ ਬੂੰਦੀ ਜਿਹੜੀ ਖਰਾਬ ਹੋ ਜਾਣੀ ਆ। ਜੇ ਤੇ ਪਾਣੀ ਜ਼ਿਆਦਾ ਪਾਤਾ ਫਿਰ ਬੂੰਦੀ ਗਿੱਲੀ ਹੋ ਜਾਣੀ ਆ, ਸਿੱਲੀ ਸਿੱਲੀ ਰਹਿਣੀ ਆ, ਤੇ ਜੇ ਪਾਣੀ ਥੋੜ੍ਹਾ ਪਿਆ ਤੇ ਬੂੰਦੀ ਚੀੜੀ ਹੋ ਜਾਣੀ ਆ, ਉਹਨੂੰ ਚੰਗੀ ਤਰ੍ਹਾਂ ਪਾਣੀ ਨਹੀਂ ਮਿਲਣਾ ਤੇ ਉਹਨੇ ਸਖਤ ਹੋ ਜਾਣਾ ਆ। ਇਸ ਲਈ ਇਸ ਗੱਲ ਦਾ ਪੂਰਾ ਖਿਆਲ ਰੱਖਿਓ। ਬੂੰਦੀ ਆਪਣੀ ਬਹੁਤ ਵਧੀਆ ਦੇਖੋ ਬਣੀ ਆ, ਉਹਦੇ ਵਿੱਚ ਰਲਾ ਦਿੱਤੀ ਆ ਮੈਂ ਚਾਹਣੀ ਦੇ ਵਿੱਚ। ਨਾਲ ਹੀ ਆਪਾਂ ਇਹਦੇ ਵਿੱਚ ਮਗਜ਼ ਪਾ ਦਾਂਗੇ ਤੇ ਨਾਲ ਹੀ ਇਹਦੇ ਵਿੱਚ ਆਪਾਂ ਲਾਚੀ ਦਾਣਾ ਵੀ ਪਾਉਣਾ ਆ। ਇਹ ਮੋਟੀਆਂ ਲਾਚੀਆਂ ਦੇ ਦਾਣੇ ਆ, ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ, ਇਹ ਜ਼ਰੂਰ ਪਾਇਓ। ਹੋਰ ਵੀ ਤੁਸੀਂ ਡਰਾਈ ਫਰੂਟ ਜੇ ਕੋਈ ਚਾਹੁੰਦੇ ਜੇ ਤੇ ਆਪਣੀ ਮਰਜ਼ੀ ਨਾਲ ਪਾ ਸਕਦੇ ਆ, ਪਰ ਇਹਦੇ ਵਿੱਚ ਹੋਰ ਕੋਈ ਵਧੀਆ ਨਹੀਂ ਲੱਗਦਾ ਮੇਰੇ ਹਿਸਾਬ ਨਾਲ, ਬਾਕੀ ਤੁਹਾਡੀ ਇੱਛਾ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਫਲੇਮ ਮੈਂ ਬਿਲਕੁਲ ਸਿਮ ਰੱਖੀ ਆ ਤੇ ਇਹਨੂੰ ਸਿਮ ਫਲੇਮ 'ਤੇ ਹਾਲੇ ਆਪਾਂ ਤਿੰਨ ਚਾਰ ਮਿੰਟ ਲਈ ਪਕਾਉਣਾ ਆ, ਤਾਂ ਕਿ ਜਿਹੜਾ ਮਿੱਠਾ ਆ ਪੂਰਾ ਰਚ ਜਾਵੇ। ਹੁਣ ਆਪਾਂ ਇਹਨੂੰ ਢੱਕ ਦੇਵਾਂਗੇ ਦੋ ਤਿੰਨ ਮਿੰਟ ਲਈ, ਫਿਰ ਆਪਾਂ ਚੈੱਕ ਕਰਦੇ ਹਾਂ। ਬੂੰਦੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ, ਬਹੁਤ ਵਧੀਆ ਖੁਸ਼ਬੂ ਆ ਰਹੀ ਆ। ਫਿਰ ਆਪਾਂ ਹਿਲਾ ਦੇਵਾਂਗੇ, ਜਿਹੜੀ ਥੱਲੇ ਵਾਲੀ ਉੱਪਰ ਕਰ ਦੇਵਾਂਗੇ, ਉੱਪਰ ਵਾਲੀ ਥੱਲੇ, ਤਾਂ ਕਿ ਇੱਕੋ ਜਿਹਾ ਮਿੱਠਾ ਰਚ ਜਾਵੇ ਸਾਰੀ 'ਚ। ਇੱਕ ਦੋ ਮਿੰਟ ਲਈ ਆਪਾਂ ਹੋਰ ਰੱਖਾਂਗੇ ਤੇ ਬਸ ਫਲੇਮ ਆਪਾਂ ਬੰਦ ਕਰ ਦੇਣੀ ਆ। ਤੇ ਉਸ ਤੋਂ ਬਾਅਦ ਮੈਂ ਇਹ ਪੱਖੇ ਥੱਲੇ ਪਾਈ ਸੀਗੀ ਅੱਧੇ ਘੰਟੇ ਵਾਸਤੇ ਥਾਲ 'ਚ ਪਾ ਕੇ, ਤੇ ਬੂੰਦੀ ਆਪਣੀ ਤਿਆਰ ਹੈ। ਦੇਖੋ ਖਿਲੀ ਖਿਲੀ ਕਿੰਨੀ ਵਧੀਆ। ਤੇ ਮੇਰੀ ਰਿਕੁਐਸਟ ਆ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਨਾਲ ਲਾਈਕ ਸ਼ੇਅਰ ਕਮੈਂਟ ਵੀ ਕਰਿਆ ਕਰੋ। ਤੁਹਾਨੂੰ ਫੇਰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਓਕੇ ਜੀ, ਬਾਏ, ਲਵ you all.